ਮੋਹਾਲੀ ਦੇ ਪੰਜ ਫੇਸ ਵਿੱਚ ਇੱਕ ਦਰਦਨਾਕ ਘਟਨਾ ਘਟਦੀ ਹੈ। ਇੱਕ ਨੌਜਵਾਨ ਤਲਵਾਰਾਂ ਦੇ ਨਾਲ ਸਰੇਆਮ ਇੱਕ ਨੌਜਵਾਨ ਕੁੜੀ ਨੂੰ ਵੱਢ ਦਿੰਦਾ ਏ। ਕੀ ਮਾਮਲਾ ਏ, ਪੁਲਿਸ ਦੇ ਉੱਚ ਅਧਿਕਾਰੀ ਕੀ ਕਹਿੰਦੇ ਨੇ, ਲੜਕੀ ਦੇ ਪਰਿਵਾਰ ਦੇ ਮੈਂਬਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਸੀਸੀਟੀਵੀ ਕੈਮਰੇ ਦੀਆਂ ਲਾਈਵ ਤਸਵੀਰਾਂ, ਜਦੋਂ ਨੌਜਵਾਨ ਘਾਤ ਲਗਾ ਕੇ ਉਸ ਲੜਕੀ ਤੇ ਤਲਵਾਰਾਂ ਨਾਲ ਹਮਲਾ ਕਰਦਾ ਹੈ। ਹੈਰਤ ਅੰਗੇਜ਼, ਦਿਲ ਦਹਿਲਾਉਣ ਵਾਲੀਆਂ ਇਹ ਤਸਵੀਰਾਂ ਨੇ।
ਭਾਈ, ਕੀ ਨਾਮ ਜੀ?
ਮੇਰਾ ਨਾਮ ਧਰਮਪ੍ਰੀਤ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਫਤਿਹਪੁਰ ਜੱਟਾਂ ਤੋਂ।
ਸਰ, ਜਿਹੜਾ ਸਵੇਰੇ ਹਾਦਸਾ ਹੋਇਆ, ਤੁਹਾਨੂੰ ਕਿੰਨੀ ਵਜੇ ਪਤਾ ਲੱਗਿਆ?
ਸਾਨੂੰ ਸਾਢੇ ਅੱਠ ਵਜੇ ਫੋਨ ਆਇਆ ਜੀ ਉਰੇ ਤੇ ਮੈਨੇਜਰ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਵੀ ਐਮਰਜੈਂਸੀ ਦਾਖਲ ਕੀਤੀ ਵਿਸ਼ੇ ਤੇ ਜੀ। ਫਿਰ ਮੈਂ ਉਰੇ ਪਹੁੰਚਿਆ, ਜਦ ਨੂੰ ਪਤਾ ਲੱਗਿਆ ਵੀ ਇਹਦੇ ਕਿਰਪਾਨਾਂ ਨਾਲ ਹਮਲਾ ਹੋਇਆ ਜੀ। ਇਹਨਾਂ ਵੀਡੀਓ ਵੀ ਤੁਸੀਂ ਪਾਈ ਹੋਣੀ ਹੈ, ਦੇਖੀ ਹੋਣੀ ਹੈ, ਆਈ ਹੋਣੀ ਹੈ ਜੀ। ਹੁਣ ਮੌਕੇ 'ਤੇ ਪਤਾ ਨਹੀਂ ਕਿਹਨੇ ਕਰਿਆ ਜੀ, ਇਹ ਸਾਨੂੰ ਪਤਾ ਨਹੀਂ। ਅੱਠ ਸੱਤ ਨੌਂ ਸਾਲ ਹੋ ਗਏ ਕੁੜੀ ਕੰਮ ਕਰਦੇ ਲਗਾਤਾਰ ਇੱਥੇ।
ਜਾਂ ਕੁੜੀ ਨੇ ਕਦੀ ਕੋਈ
ਕੋਈ ਕੰਪਲੇਂਟ ਨਹੀਂ। ਸਵੇਰੇ ਕੰਮ ਕਰਕੇ ਘਰ ਤੋਂ ਡੈਡੀ ਚਾੜ ਕੇ ਆਇਆ ਬਸ ਵੀ ਹਾਂ ਚੱਲੀਏ, ਕੋਈ ਇਹੋ ਜਿਹੀ ਗੱਲ ਹੋਵੇ ਤਾਂ ਵੀ ਜਾ-
ਤੇ ਇਹ ਕੱਲੀ ਕੱਲੀ
ਕਿ ਨਹੀਂ, ਇਹਦੀ ਸਿਸਟਰ ਵੀ ਹੈਗੀ, ਇੱਕ ਬ੍ਰਦਰ ਬਾਹਰ ਗਿਆ ਵਾ ਜੀ, ਬਾਹਰ ਭੇਜਿਆ ਹੁਣ ਪੰਜ ਛੇ ਮਹੀਨੇ ਹੋ ਗਏ, ਥੋੜਾ ਟਾਈਮ ਹੋ ਗਿਆ।
ਕਿੰਨੀ ਕੁ ਉਮਰ ਸੀ?
ਕੁੜੀ ਦੀ ਉਮਰ ਤੀਹ ਇਕੱਤੀ ਸਾਲ ਦੀ, ਇਕੱਤੀ ਕੁ ਸਾਲ ਦੀ ਉਮਰ ਹੈ ਸਾਰੀ ਦੀ। ਮੇਰੇ ਤੇ ਵੱਡੀ ਆ ਥੋੜੀ ਜਿਹੀ। ਪ੍ਰਸ਼ਾਸਨ ਇਸ ਟਾਈਮ ਚੱਲ ਰਿਹਾ, ਦੇਖਦੇ ਪ੍ਰਸ਼ਾਸਨ ਇਹ ਕੁਝ ਨਹੀਂ ਕਰ ਰਿਹਾ ਜੀ, ਨਾ ਕੋਈ ਆ ਰਿਹਾ ਹੈ। ਪੁਲਿਸ ਵਾਲੇ ਕੰਪਲੇਂਟ ਇਹ ਕਰ ਰਹੇ ਆ ਜੀ। ਨਹੀਂ ਬੈਠੇ ਆ ਜੀ, ਅਸੀਂ ਬੈਠੇ ਇੱਥੇ ਪਈ ਆ ਜੀ, ਦੇਖਦੇ ਹਾਂ ਹੁਣ ਕਿਆ ਬਣਦਾ ਜੀ।
ਕੀ ਹੈ ਪੂਰਾ ਮਾਮਲਾ ਤੇ ਆਰੋਪੀ ਦਾ ਕਿਆ ਪਹਿਚਾਣ ਹੋਈ ਹੈ ਜੀ?
ਅਹ ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ ਪੌਣੇ ਨੌ ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਅਹ, ਕੀਤਾ ਹੈ, ਉਹਨੂੰ ਇੰਜਰੀ ਕੀਤੀ ਹੈ।
ਤੁਰੰਤ ਅ, ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ ਹੈ। ਤੇ
ਸਰ, ਇੱਥੇ ਕੀ ਕਰਨਾ ਆਇਆ ਸੀ?
ਇੱਕ ਮਿੰਟ, ਦੱਸ ਰਿਹਾ।
ਹਾਂ, ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ, ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ,
ਦੱਸਿਆ ਕਿਉਂ ਇਹਨੇ? ਦੱਸਿਆ ਕਿਉਂ ਇਹਨੇ ਵਾਰਦਾਤ ਨੂੰ ਅੰਜਾਮ
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ ਤਿੰਨ ਤਿੰਨ ਚਾਰ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਅਹ, ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ, ਤੇ ਉਸ ਦੀ ਰ- ਰੰਜਿਸ਼ 'ਚ ਆ ਕੇ ਇਹਨੇ ਅੱਜ ਅਹ, ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ ਇਹਨਾਂ ਦਾ?
ਲੜਕਾ ਕੀ ਕੰਮ ਕਰਦਾ ਸੀ ਜੀ?
ਆਪਸ
लड़का क्या करता है सर?
ਲੜਕਾ
ਵਿੱਚ ਕੰਮ ਕਰਦੇ
क्या
ਕੀ ਕੰਮ ਕਰਦਾ ਸੀ?
ਸੀਗੇ?
ਲੜਕਾ ਜਿਹੜਾ ਹੈਗਾ ਉਹ ਮਤਲਬ ਛੱਤੀ ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਅਹ, ਕੰਮ ਕਰ ਰਿਹਾ ਹੈ।
लड़का क्या करता था?
ਇਹਨਾਂ ਦੀ ਜਾਣਕਾਰੀ ਕਿਵੇਂ ਹੋਈ ਸੀ?
ਤੇ ਲੜਕੀ ਦਾ ਇੱਥੇ ਕੰਮ ਕਰਦੀ, ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਉਸ ਬਾਰੇ ਪਤਾ ਲੱਗੇ?
ਉਹ ਅਹ, ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅਹ, ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸਦਾ।
ਪਰ ਇਹ ਜੋ ਪਤਾ ਲੱਗੇ
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ ਤੁਸੀਂ?
ਹਾਂਜੀ, ਉਹ ਅਜੇ that is a part of the investigation ਜੋ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਇਹ ਕਿੰਨੇ ਦਿਨ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਡਿਨਾਈ ਕਰ ਰਹੀ ਸੀ?
ਸਰ, ਰੇਕੀ ਕਰਕੇ ਵਾਰਦਾਤ ਕਿੱਦਾਂ ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਲਈ?
ਕਿੱਥੇ, ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
ਗਿਆਰਾਂ ਵ- ਮਤਲਬ ਤਕਰੀਬਨ ਸਾਨੂੰ ਨੌ ਪੌਣੇ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, ਗਿਆਰਾਂ ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਉਸੇ ਏਰੀਆ ਦੇ ਵਿੱਚੋਂ ਜਿੱਥੇ
ਕਿੱਥੋਂ ਫੜਿਆ ਇਹਨੂੰ ਤੁਸੀਂ?
ਇੱਕ ਇੱਕ ਸਵਾਲ ਇੱਥੇ ਕਿ ਦਿਮਾਗੀ ਹਾਲਤ ਕਿੱਦਾਂ ਹੈ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ,
ਹੋਇਆ, ਨੇੜੇ ਤੇੜੇ ਹੋਈ।
ਉਹ ਰੇਜ ਸੀਗਾ।
ਬਾਰ-ਬਾਰ ਕਈ
ਹਾਂ,
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲੈ ਆਏ ਹਾਂ।
ਵਾਰ ਇੱਥੇ ਕੀਤੇ ਗਏ ਨੇ।
ਇਹ ਇਹ ਸਾਰਾ ਅ ਪਾਰਟ ਆਫ the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ
ਨਹੀਂ ਕੁਝ
ਕਿੰਨੇ ਕੁ ਵਾਰ ਜਿਹੜੇ ਨੇ
ਬਣੇਗਾ।
ਪਤਾ ਲੱਗਾ ਕੋਈ ਝਗੜਾ ਹੋਇਆ ਸੀ ਆਪਸ ਇਹਨਾਂ 'ਚ ਪਹਿਲਾਂ, ਉਸੇ
ਕੀਤੇ ਗਏ, ਕੁਝ ਪਤਾ ਲੱਗ ਪਾਇਆ?
ਵੀਡੀਓ is self ਐਵੀਡੈਂਟ ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਕਰਕੇ ਆਇਆ? ਐਸਪੀ ਸਾਹਿਬ, ਅਹ ਝਗੜਾ ਹੋਇਆ ਸੀ ਆਪਸ ਵਿੱਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਉਹ ਸਾਡਾ ਸਾਰਾ ਕ- ਜਿਹੜਾ ਹੈਗਾ ਉਹ ਹੋ ਗਿਆ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਦਾ ਕਿ ਤਿੰਨ ਚਾਰ ਸਾਲ ਤੋਂ ਇਹ ਮਤਲਬ ਆਪਸ ਨੂੰ ਜਾਣ ਆਪਸ ਚ ਜਾਣਦੇ ਸੀਗੇ ਤੇ ਉਸ ਬੇਸਿਸ 'ਤੇ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ।
ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ ਜਾਂਦਾ?
ਤੇ ਲ- ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ।
ਕੋਈ ਰਿਸ਼ਤੇਦਾਰ ਤਾਂ ਨਹੀਂ ਆਏ?
ਹਾਂਜੀ, ਇਹ ਇਹ ਅਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, thank you.
ਬਿਲਕੁਲ, ਇਹ ਮੈਂ ਮੰਨਦੀ ਹਾਂ ਕਿ ਦਿਨ ਦਿਹਾੜੇ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਬਾਕੀ ਮੈਨੂੰ ਥੋੜਾ ਗੱਲ ਕਰ ਲੈਣ ਦੋ, ਮੈਂ ਹੁਣੇ ਆਈ ਹਾਂ।
ਉਹਦੇ ਪੇਰੈਂਟਸ ਕਹਿ ਰਹੇ ਨੇ ਕੁੜੀ ਦੇ ਕਿ ਵੀਡੀਓ ਦੇਖ ਕੇ ਐਂ ਲੱਗਦਾ ਕਿ ਹੁਣ ਕੋਈ ਪੇਰੈਂਟ ਆਪਣੀ ਬੱਚੀ ਨੂੰ ਪੜ੍ਹਨ ਲਈ ਜਾਂ ਫਿਰ ਪੜ੍ਹ- ਅਹ ਨੌਕਰੀ ਲਈ ਬਾਹਰ ਨਹੀਂ ਭੇਜੂਗਾ।
ਨੌਕਰੀ ਕਰਨ ਲਈ ਮੋਹਾਲੀ ਦੇ ਵਿੱਚ।
ਦੇਖੋ, ਇਹ ਗੱਲ ਮੈਂ ਮੰਨਦੀ ਹਾਂ ਕਿ ਜਿਹੜੇ ਬੱਚੇ ਆਪਣੇ ਘਰੋਂ ਦੂਰ ਆਉਂਦੇ ਨੇ ਤੇ ਪੜ੍ਹਨ ਦੇ ਲਈ ਆਉਂਦੇ ਨੇ, ਪੀਜੀ ਰਹਿੰਦੇ ਨੇ, ਆਪਣਾ ਕੰਮਕਾਜ ਕਰਦੇ ਨੇ, ਇਹਦੇ ਅੰਦਰ ਜਿਹੜੀ ਥੋੜੀ ਜਿਹੀ ਹੈ ਇਹਨਾਂ ਦੀ ਵੀ ਸਿਚੁਏਸ਼ਨ ਦੇਖਣੀ ਚਾਹੀਦੀ ਹੈ ਵੀ ਕੌਣ ਨੇ, ਕਿੱਥੇ ਨੇ, ਕਿਹੜੇ ਬੱਚੇ ਪੀਜੀ, ਇਹਨਾਂ ਦੀ ਜਿਹੜੀ ਸਾਰੀ ਇਨਫੋਰਮੇਸ਼ਨ ਪੁਲਿਸ ਕੋਲ ਹੋਣੀ ਚਾਹੀਦੀ ਆ। ਤੇ ਉਹ ਕਹਿੰਦੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ, ਕੁੜੀ ਦੇ ਨਾਲ ਕੋਈ ਗੱਲਬਾਤ ਨਹੀਂ ਸੀ। ਉਹਨੇ ਆਪਣੇ ਫੋਨ ਦਾ ਸਿਮ ਵੀ ਬਦਲੀ ਕਰ ਲਿਆ ਸੀ, ਜਿਹੜਾ ਨੰਬਰ ਉਸ ਮੁੰਡੇ ਨੂੰ ਪਤਾ ਸੀ। ਇਹਨੂੰ ਹੁਣ ਪਤਾ ਨਹੀਂ ਫੇਰ ਕੀ ਦੁਬਾਰਾ ਤੋਂ ਸਨਕ ਚੜੀ ਆ ਤੇ ਉਹ ਵੇਟ ਕਰਦਾ ਰਿਹਾ। ਉਹਨੂੰ ਪਤਾ ਸੀ ਵੀ ਕਿਹੜੇ ਬੱਸ ਆਉਂਦੀ ਆ ਤੇ ਜਾਂਦੀ ਆ, ਤੇ ਅੱਜ ਉਹ ਤੇ ਵੇਟ ਕਰਦਾ ਰਿਹਾ। ਤੇ ਜਦੋਂ ਉਹ ਲੜਕੀ ਉਤਰੀ ਆ ਆਪਣੇ ਜਾਣ ਦੇ ਲਈ, ਬੈਂਕ ਜਾਣ ਦੇ ਲਈ, ਔਰ ਉਹ ਬਸ ਉਹਨੇ ਉੱਥੇ ਉਹ ਜਿਹੜਾ ਇੰਸੀਡੈਂਟ ਕਰਨਾ ਸੀ ਕਰਤਾ। ਤੇ ਘਰਦਿਆਂ ਦੀ ਡਿਮਾਂਡ ਇਸ ਟਾਈਮ ਇਹੀ ਹੈ ਕਿ ਇਹ ਲੜਕਾ ਕਿਸੇ ਵੀ ਹਾਲਤ 'ਚ ਛੱਡਿਆ ਨਹੀਂ ਜਾਣਾ ਚਾਹੀਦਾ। ਔਰ ਉਹ ਕਹਿੰਦੇ ਕਿ ਸਾਨੂੰ ਵੀ ਜਿੱਦਾਂ ਸਾਡੀ ਕੁੜੀ ਨੂੰ ਮਾਰਿਆ, ਸਾਨੂੰ ਵੀ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ, ਠੀਕ ਹੈ ਨਾ?
ਹਾਂ,
ਔਰ ਹੁਣ ਜਿਹੜੇ ਹੈਗੇ ਨੇ ਬਾਕੀ ਕਾਰਵਾਈ ਚੱਲ ਰਹੀ ਹੈ, ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਪੋਸਟਮਾਰਟਮ ਹੋ ਜਾਣ ਦੋ, ਉਸ ਤੋਂ ਬਾਅਦ ਜਿਹੜਾ ਆ ਇਹ ਅੱਗੇ ਪਤਾ ਕਰਨਗੇ ਵੀ ਅੱਗੇ ਕਿੱਦਾਂ ਚੱਲੇਗਾ।
ਪਰ ਪਰਿਵਾਰ ਦੀ ਜ਼ਿੰਮੇਵਾਰੀ ਦੀ ਬਲਜਿੰਦਰ ਕੌਰ ਦੇ ਉੱਤੇ।
ਇਹ ਉਹਨਾਂ ਦਾ ਭਰਾ ਹੈਗਾ ਆ, ਇੱਕ ਭਰਾ ਬਾਹਰ ਹੈਗਾ ਆ, ਇੱਕ ਭਰਾ ਇਹਨਾਂ ਦੇ ਇੱਥੇ ਨਹੀਂ ਹੈਗਾ ਆ, ਏਦਾਂ ਦਾ ਨਹੀਂ ਹੈ। ਮਗਰ ਹਾਂ, ਉਹ ਕੁੜੀ ਕੰਮ ਕਰਦੀ ਸੀ, ਆਪਣਾ ਵਧੀਆ ਜੀਵਨ ਬਤੀਤ ਕਰਦੀ ਸੀ, ਘਰ 'ਚ ਮਦਦ ਕਰਦੀ ਸੀ, ਜਿਵੇਂ ਆਮ ਕੁੜੀਆਂ ਅੱਜ ਕੱਲ੍ਹ ਕੰਮ ਕਰਦੀਆਂ ਨੇ, ਬਾਹਰ ਜਾਂਦੀਆਂ ਨੇ ਨੌਕਰੀ ਕਰਨ ਦੇ ਲਈ। ਪਰ ਮੇਰਾ ਮਤਲਬ ਇਹ ਕਿ ਸਮਾਜ ਸਾਡਾ ਅਨ- ਇੰਨਾ ਅਨਸੇਫ ਹੋ ਗਿਆ ਹੈ ਬੱਚਿਆਂ ਦੇ ਲਈ ਕਿ ਤੁਸੀਂ ਇਹ ਹੀ ਨਹੀਂ ਪਤਾ ਲੱਗਦਾ ਵੀ ਕੌਣ ਕੀ ਕਿੱਥੇ ਹੋ ਜਾਣਾ ਹੈ। ਜਦੋਂ ਲੜਕੀ ਦਾ ਕੋਈ ਗੱਲਬਾਤ ਹੈ ਹੀ ਨਹੀਂ ਸੀ, ਇਹ ਸਾਰਾ ਇੱਕ ਤਰਫਾ ਸੀਗਾ। ਉਹਦੇ ਪਿੰਡ ਦੀ ਪੰਚਾਇਤ ਨੇ ਲਿਖ ਕੇ ਦਿੱਤਾ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹ ਮੁੰਡਾ ਕਦੇ ਕੰਟੈਕਟ ਨਹੀਂ ਕਰੇਗਾ, ਲੇਕਿਨ ਫਿਰ ਵੀ ਇਹ ਇਨਸੀਡੈਂਟ ਹੋਇਆ।
ਇੱਕ ਫੇਸ ਵਾਲੀ ਕਾਰਵਾਈ ਹੋਈ ਸੀ ਕੋਈ ਉੱਪਰ ਜੀ, ਇੱਕ ਫੇਸ ਸ਼ਿਕਾਇਤ ਹੋਈ ਹੈ।
ਹਾਂਜੀ, ਕਾਰਵਾਈ ਹੋਈ ਸੀ, ਉਸ ਮੁੰਡੇ ਨੂੰ ਫੜਿਆ ਵੀ ਸੀਗਾ, ਦੋ ਦਿਨ ਰੱਖਿਆ ਵੀ ਹੈ ਪੁਲਿਸ ਨੇ, ਪੂਰੀ ਕਾਰਵਾਈ ਹੋਈ ਹੈ ਤੇ ਪੇਪਰ ਵੀ ਲਿਖਿਆ ਗਿਆ ਕਿ ਅੱਗੇ ਤੋਂ ਇਹ ਮੁੰਡਾ ਐਸਾ ਕੰਮ ਨਹੀਂ ਕਰੇਗਾ ਕੋਈ। ਪਿੰਡ ਦੀ ਪੰਚਾਇਤ ਨੇ ਵੀ ਸਾਰਾ ਪੇਪਰ ਬਣਾਏ ਸੀ।
ਮੋਹਾਲੀ ਹਾਈਟੈਕ ਸਿਟੀ ਹੈਗਾ ਆ, ਲੜਕੇ ਰਾਤ ਨੂੰ ਵੀ ਕੰਮ ਕਰਦੀ ਹੈ, ਜਿੱਦਾਂ ਦੀ ਵਾਰਦਾਤ ਕਿੱਦਾਂ ਦੇਖਦੇ ਹੋ ਇਹ
ਇੱਕ ਮਿੰਟ ਜੀ, ਇੱਕ ਮਿੰਟ।
ਦੇਖੋ, ਆਪਾਂ ਹੁਣ ਇਸ ਚੀਜ਼ ਨੂੰ ਨਾ ਕ੍ਰਿਟਿਸਾਈਜ਼ ਨਾ ਕਰੀਏ।
ਜੇ
ਗੱਲ ਇਹ ਹੈਗੀ ਆ ਕਿ ਇੱਥੇ ਇਨਸੀਡੈਂਟ ਹੋਇਆ ਆ, ਪੁਲਿਸ ਨੇ ਕਾਰਵਾਈ ਕਰ ਲਈ ਹੈ, ਸਾਰਾ ਮੁੰਡਾ ਫੜਿਆ ਗਿਆ ਹੈ।
ਸਮਰਾਲਾ ਚੌਕ।
ਪੋਸਟਮਾਰਟਮ ਹੋਣ ਤੋਂ ਬਾਅਦ, ਇਹਨਾਂ ਦੇ ਮਾਂ-ਬਾਪ ਦੀ ਸਾਰੀ ਸਟੇਟਮੈਂਟ ਨਿਕਲਣ ਤੋਂ ਬਾਅਦ ਉਹ ਮੁੰਡੇ ਨੂੰ ਬਖਸ਼ਿਆ ਨਹੀਂ ਜਾਏਗਾ, ਉਹ ਤੇ ਕਾਰਵਾਈ ਹੋਏਗੀ, ਸਜ਼ਾ ਹੋਏਗੀ।
ਤੁਸੀਂ ਤੁਸੀਂ ਮੰਨਦੇ ਹੋ ਸਮਾਜ ਅਨਸੇਫ ਹੋਇਆ ਹੈ ਮਹਿਲਾਵਾਂ ਲਈ?
ਦੇਖੋ, ਅਨਸੇਫ ਸਮਾਜ ਹੋਇਆ ਸਾਡੀ ਆਪਣੀ ਜ਼ਿੰਮੇਵਾਰੀਆਂ ਕਰਕੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਇਸ ਚੀਜ਼ ਨੂੰ ਬਿਲਕੁਲ ਵੀ, ਅਸੀਂ ਨਹੀਂ ਸਮਝਦੇ ਕਿ ਦੇਖੋ ਇਹ ਜਿਹੜਾ ਅਨ- ਸਾਡਾ ਇੰਨਾ ਸੰਵੇਦਨਾ ਖਤਮ ਹੋ ਚੁੱਕੀ ਹੈ ਕਿ ਅਸੀਂ ਇੱਕ ਬੱਚਾ ਜਿਹੜਾ ਕਿ ਨਹੀਂ ਤੁਹਾਨੂੰ ਆਉਣਾ ਚਾਹੁੰਦਾ, ਨਹੀਂ ਉਹ ਕੁੜੀ ਗੱਲ ਕਰਨਾ ਚਾਹੁੰਦੀ ਤੁਹਾਡੇ ਨਾਲ, ਤੇ ਤੁਸੀਂ ਫੇਰ ਵੀ ਜ਼ਬਰਦਸਤੀ ਕਰਕੇ ਉਸ ਕੁੜੀ ਨੂੰ ਮਾਰਨ ਤੇ ਤੁਰ ਗਏ।
ਹਾਂ,
ਇਹ ਮਾਨਸਿਕ ਸੰਤੁਲਨ ਜਿਹੜਾ ਅੱਜ ਕੱਲ੍ਹ ਸਮਾਜ ਦੇ ਅੰਦਰ
ਪਰ ਪਹਿਲਾਂ ਜਦ ਕਾਰਵਾਈ ਹੋਈ ਸੀ, ਮਤਲਬ ਉਹ ਡਰ ਨਹੀਂ ਸੀਗਾ ਉਹ ਕਾਰਵਾਈ ਦਾ, ਤੇ ਕੀ ਉਸ ਤੋਂ ਬਾਅਦ ਦੁਬਾਰਾ ਇਹ ਸਭ ਕੀਤਾ ਗਿਆ ਫਿਰ?
ਡਰ ਹੀ ਨਹੀਂ ਰਿਹਾ ਨਾ, ਡਰ ਹੀ ਨਹੀਂ ਹੋਇਆ ਹੋਣਾ ਉਸ ਮੁੰਡੇ ਨੂੰ। ਇੰਨਾ ਸਿਰ ਭਰਿਆ ਕੋਈ ਮੁੰਡਾ, ਉਹ
ਮੈਡਮ ਇੱਧਰ ਦੇਖੋ, ਸਾਹਮਣੇ ਦੇਖੋ।
ਹਾਂ।
ਜਿਹੜਾ ਇੰਨਾ ਸਿਰ ਭਰਿਆ ਹੋਇਆ ਮੁੰਡਾ ਕਿ ਵੀ ਇਹ ਇੱਕ ਵਾਰੀ ਕਾਰਵਾਈ ਹੋ ਚੁੱਕਿਆ, ਫੜ ਚੁੱਕਿਆ, ਪੰਚਾਇਤ ਲਿਖਾ ਚੁੱਕਿਆ, ਘਰਦਿਆਂ ਨੇ ਪਰਚਾ ਲਿਖਾ ਕੇ ਦਿੱਤਾ ਆ, ਹੁਣ ਇਸ ਤੋਂ ਜ਼ਿਆਦਾ ਕੀ ਕਰਦੇ? ਕੁੜੀ ਗੱਲ ਨਹੀਂ ਕਰਦੀ, ਕੁਛ ਨਹੀਂ।
ਚਾਲੀ ਲੋਕ ਪੂਰੀ ਘਟਨਾ ਦੇਖਦੇ ਆ, ਕੋਈ ਨਹੀਂ ਪਕੜਦਾ, ਇੱਕ ਮੁੰਡਾ ਨਿਕਲਦਾ ਪਕੜਦੇ ਆ, ਲੋਕੀ ਫਿਰ ਇਕੱਠੇ ਹੁੰਦੇ ਆ, ਫਿਰ ਪਕੜਦੇ ਆ।
ਉਹ ਲੜਕਾ ਐਸਾ ਹੈ ਜੀ, ਸਿਰ ਭਰਾ ਹੈਗਾ, ਉਹਨੂੰ ਫੜਨ ਦੀ ਜਦੋਂ ਕੋਸ਼ਿਸ਼ ਕੀਤੀ ਉਹਨੇ ਤਲਵਾਰਾਂ ਉਹਨਾਂ ਤੇ ਵੀ ਚਲਾਈਆਂ। ਪੁਲਿਸ ਚੌਕੀ ਦੇ ਅੰਦਰ ਜਾ ਕੇ ਜਦ ਪੁਲਿਸ ਨੇ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਇੱਕ ਮੁਲਾਜ਼ਮ ਜਬ ਇੱਥੇ ਐਡਮਿਟ ਵੀ ਹੈਗਾ, ਉਹਨਾਂ ਨੇ ਉਹਨੇ ਪੁਲਿਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਤੇ ਤੁਸੀਂ ਸੋਚੋ ਉਹਦੀ ਮਾਨਸਿਕ ਸਥਿਤੀ ਕਿਹੋ ਜਿਹੀ ਹੋਏਗੀ ਇਸ ਟਾਈਮ ਤੇ।
ਤੁਸੀਂ ਦੇਖੀਆਂ ਤਸਵੀਰਾਂ, ਕਿ ਲੜਕੀ ਨੂੰ ਕਿਸ ਤਰ੍ਹਾਂ ਘਾਤ ਲਗਾ ਕੇ ਉਸ ਦਾ ਇੰਤਜ਼ਾਰ ਸਵੇਰ ਤੋਂ ਹੀ ਕਰਦਾ ਏ ਤੇ ਤਲਵਾਰਾਂ ਦੇ ਨਾਲ ਹਮਲਾ ਕਰਕੇ ਕੁੜੀ ਨੂੰ ਵੱਢ ਦਿੰਦਾ ਏ। ਜ਼ਿਲ੍ਹਾ ਮੋਹਾਲੀ ਦੇ ਐਸ ਐਸਪੀ ਅਟਵਾਲ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਲੜਕੀ ਦਾ ਨਾਮ ਬਲਜੀਤ ਕੌਰ, ਉਮਰ ਇਕੱਤੀ ਸਾਲ ਤੇ ਪ੍ਰਾਈਵੇਟ ਕਿਸੇ ਕੰਪਨੀ ਦੇ ਵਿੱਚ ਜੌਬ ਕਰਦੀ ਸੀ ਤੇ ਲੜਕੇ ਦਾ ਨਾਮ ਸੁਖਚੈਨ ਸਿੰਘ, ਜੋ ਕਿ ਸਮਰਾਲੇ ਦੇ ਕਿਸੇ ਪੈਟਰੋਲ ਪੰਪ ਤੇ ਨੌਕਰੀ ਕਰਦਾ ਹੈ। ਕਹਿੰਦੇ ਨੇ ਚਾਰ ਪੰਜ ਮਹੀਨੇ ਤੋਂ ਇਹ ਰਿਲੇਸ਼ਨ ਦੇ ਵਿੱਚ ਸੀ। ਲੜਕਾ ਲੜਕੀ ਤੇ ਦਬਾਅ ਪਾ ਰਿਹਾ ਸੀ ਵਿਆਹ ਦੇ ਲਈ, ਪਰ ਲੜਕੀ ਕਿਤੇ ਨਾ ਕਿਤੇ ਆਨਾਕਾਨੀ ਕਰ ਰਹੀ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਣਾ। ਲੜਕੇ ਨੇ ਖਫਾ ਹੋ ਕੇ ਲੜਕੀ ਦੇ ਤਲਵਾਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਵੱਢ ਦਿੱਤਾ, ਜਿਸ ਦੇ ਨਾਲ ਇਕੱਤੀ ਸਾਲਾ ਇਸ ਲੜਕੀ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਹਮਲਾਵਰ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿੱਤਾ ਹੈ। ਗ੍ਰਿਫਤਾਰ ਹੋਣ ਤੋਂ ਪਹਿਲਾਂ ਇਸ ਨੇ ਪੁਲਿਸ ਦੇ ਵੀ ਹਮਲਾ ਕੀਤਾ ਹੈ। ਫਿਲਹਾਲ ਮੁਲਜ਼ਮ ਵੀ ਮੋਹਾਲੀ ਦੇ ਛੇ ਫੇਜ਼ ਦੇ ਵਿੱਚ ਦਾਖਲ ਹੈ ਤੇ ਜੇਰੇ ਇਲਾਜ ਹੈ। ਮੋਹਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।